ਇਹ ਮਾਰਵਾੜੀ ਹੈ ਜੀ, ਰਾਖ ਰੰਗੀ ਹੈ ਜੀ। ਦੇ ਵਿੱਚ ਜਦੋਂ ਆਨਲਾਈਨ ਕਲਾਸਾਂ ਸੀ ਅਤੇ ਬਾਕੀ ਫਰੀ ਟਾਈਮ ਹੁੰਦਾ ਸੀ, ਉਦੋਂ ਪਿਆ ਸੀ ਸ਼ੌਂਕ।
ਫਿਰ ਮਨਰਾਜ ਨੇ ਘੋੜੀ ਰੱਖੀ ਤੇ ਫਿਰ ਮਨਰਾਜ ਹੁਣੀ ਜਿਹੜੇ ਆ ਸਵੇਰੇ ਸ਼ਾਮ ਸੇਵਾ ਕਰਨ ਲੱਗ ਪਏ ਤੇ ਹੁਣ ਤੁਸੀਂ ਮਨਰਾਜ ਸਾਡਾ ਦੇਖ ਲਓ ਤੇ ਇਹ ਗਿਆਰ੍ਹਵੀਂ 'ਚ ਹੁਣ ਪੜ੍ਹਦਾ ਤੇ ਬਿਲਕੁਲ ਫਿੱਟ ਆ। ਆਪਾਂ ਨੂੰ ਸ਼ੁਰੂਆਤ ਕਿੱਥੋਂ ਕਰਨੀ ਚਾਹੀਦੀ ਹੈ, ਘੋੜੇ ਤੋਂ ਕਿ ਘੋੜੀ ਤੋਂ?
ਘੋੜੀ ਤੋਂ ਕਰਨੀ ਕਰਨੀ ਹੈ ਜੀ, ਸਾਊ ਸੀਲ ਘੋੜੀ ਤੋਂ ਕਰਨੀ ਚਾਹੀਦੀ। ਘੋੜੀ ਰੱਖਿਆ ਬੰਦਾ ਅਤੇ ਘੋੜਾ ਤਾਂ ਫਿਰ ਬਾਅਦ ਦੀਆਂ ਗੱਲਾਂ, ਪਹਿਲਾਂ ਆਪਣਾ ਸ਼ੌਂਕ ਸ਼ੁਰੂ ਕਰੇ। ਅੱਡਾ ਪੈਰ ਜਿੱਦਾਂ ਆਹ ਘੋੜੀ ਦੇ ਸਿੱਧੇ ਆ ਪਿਛਲੇ ਪੈਰ ਜਿਹੜੇ ਪੌੜਿਆ ਜੀ, ਨੀਵੀਆਂ ਨਹੀਂ ਆ ਹੱਡਿਆਂ 'ਤੇ।
ਹੂੰ ਹੂੰ
ਬਾਕੀ ਆਪਾਂ ਨੂੰ ਘੋੜਿਆਂ ਦੇ ਵੀ ਦੇਖਣੇ ਚਾਹੀਦੇ ਵੀ ਨੀਵੇਂ ਤਾਂ ਨਹੀਂ ਆ ਖੁਰ।
ਹੂੰ
ਅਤੇ ਹੋਰ ਆਪਾਂ ਇਹਨਾਂ ਦੀ ਉਮਰ ਚੈੱਕ ਕਰਨੀ ਚਾਹੀਦੀ ਵੀ ਘੋੜੀ ਜ਼ਿਆਦਾ ਉਮਰ ਦੀ ਤਾਂ ਨਹੀਂ ਆ, ਸਿਆਣੀ ਤਾਂ ਨਹੀਂ ਆ। ਅੱਜ ਕੱਲ੍ਹ ਟੀ ਵੀ ਦੇਖ ਕੇ, ਗੇਮ ਦੇਖ ਕੇ ਅਤੇ ਉਹ ਆਪਣਾ ਟਾਈਮ ਸਾਰਾ ਖਰਾਬ ਕਰ ਰਹੇ ਆ। ਉਹੀ ਜਿਹੜਾ ਆਪਣਾ ਟਾਈਮ ਸਪੈਂਡ ਆਪਾਂ ਜਾਨਵਰਾਂ ਨੂੰ ਦੇ ਦਈਏ ਤਾਂ ਬਿਹਤਰ ਰਹੂਗਾ। ਅਤੇ ਪਹਿਲਾਂ ਸਿਰਫ ਸਟੱਡੀ ਕਰਨੀ, ਸਕੂਲੋਂ ਆ ਕੇ ਮੋਬਾਇਲ ਚਲਾਉਣਾ, ਗੇਮਸ ਦੇਖਣੀਆਂ, ਗੇਮਸ ਖੇਡਣੀਆਂ।
ਹੂੰ
ਅਤੇ ਪਹਿਲਾਂ ਬਾਹਰ ਖੂਹ 'ਤੇ ਵੀ ਨਹੀਂ ਆਉਂਦਾ ਹੁੰਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, PR Panjab ਤੇ ਸਵਾਗਤ ਆ। ਕਿਉਂਕਿ ਮੈਂ ਇਹ ਮੰਨਦਾ ਆ ਕਿ ਜੇ ਤੁਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ ਨਾ, ਤੇ ਤੁਹਾਨੂੰ ਬੱਚਿਆਂ ਨੂੰ ਸਾਂਭਣਾ ਪਊਗਾ। ਬੱਚਿਆਂ ਨੂੰ ਸਾਂਭਣ ਦੇ ਲਈ ਨਾ ਤੁਹਾਨੂੰ ਇਹ ਬੱਚਿਆਂ ਨੂੰ ਮੈਂ ਮੰਨਦਾ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਭੇਜੋ, ਉੱਥੇ ਉਹਨਾਂ ਨੂੰ ਫੁੱਟਬਾਲ ਖੇਡਣ ਲਾਓ, ਉੱਥੇ ਉਹਨਾਂ ਨੂੰ ਦੌੜਨ ਲਾਵੋ, ਉੱਥੇ ਉਹਨਾਂ ਨੂੰ ਕੋਈ ਹਾਕੀ, ਕੋਈ ਜੋ ਵੀ ਤੁਹਾਨੂੰ ਪਸੰਦ ਹੈ ਬਈ, ਉਹ ਕ੍ਰਿਕਟ ਵਗੈਰਾ ਜੋ ਵੀ ਅੱਛਾ ਲੱਗਦਾ ਖੇਡਣ। ਬੱਚਿਆਂ ਨੂੰ ਥੋੜ੍ਹਾ ਜਿਹਾ ਆਪਣਾ ਟੈਕਨੋਲੋਜੀ ਜਿਹੜੀ ਜ਼ਿਆਦਾ ਯੂਜ਼ ਕਰ ਰਹੇ ਨੇ, ਜਿਵੇਂ ਮੋਬਾਇਲ ਬਹੁਤ ਯੂਜ਼ ਕਰ ਰਹੇ ਨੇ, ਉਹਨਾਂ ਤੋਂ ਤੋੜੋ। ਹੁਣ ਪਿਛਲੀ ਵੀਡੀਓ ਤੁਹਾਨੂੰ ਮੈਂ ਜਸਕੀਰਤ ਦਿਖਾ ਲਿਆ ਜਿਹੜਾ ਕਿ ਮੁਰਗੇ ਰੱਖਦਾ। ਇਹ ਜਸਕੀਰਤ ਦਾ ਹੀ ਕਹਿ ਲਓ ਵੱਡਾ ਭਾ, ਤੇ ਇਹ ਬੱਚਾ ਜਿਹੜਾ ਮਨਰਾਜ ਆ ਸਾਡਾ, ਮਨਰਾਜ ਰੱਖਦਾ ਘੋੜੀ, ਉਹ ਵੀ ਛੇਵੀਂ ਜਾਂ ਸੱਤਵੀਂ ਤੋਂ ਹੀ ਰੱਖ ਰਿਹਾ, ਠੀਕ ਆ। ਕਿੱਦਾਂ ਇਹ ਜਾਨਵਰ ਜਿਹੜੇ ਆ ਤੁਹਾਡੇ ਬੱਚਿਆਂ 'ਚ ਇੱਕ ਸਾਰਥਕ ਊਰਜਾ ਪੈਦਾ ਕਰ ਸਕਦੇ ਆ, ਕਿਵੇਂ ਤੁਹਾਡੇ ਬੱਚੇ ਆਪਣੇ ਵਿਹਲੇ ਸਮੇਂ ਨੂੰ ਜਿਹੜਾ ਆ ਉਹ ਜਦੋਂ ਉਹਨਾਂ ਨੇ ਉਸ ਵਿਹਲੇ ਸਮੇਂ 'ਚ ਕਿਸੇ ਸ਼ਾਇਦ ਮਾੜੀ ਆਦਤ ਤੇ ਲੱਗਣਾ ਆ, ਗੇਮਾਂ ਖੇਡੀ ਜਾਣੀਆਂ ਨੇ ਟੀ ਵੀ ਜਾਂ ਆਹ ਕੰਪਿਊਟਰਾਂ ਦੇ ਗੇ ਮੋਬਾਈਲਾਂ ਦੇ ਉੱਤੇ, ਉਹਨੂੰ ਉਹ ਫਿਕਰ ਰਹੂਗਾ ਕਿ ਆਪਣੇ ਜਾਨਵਰਾਂ ਦਾ, ਠੀਕ ਆ। ਉਹ ਤੁਹਾਨੂੰ ਮੈਂ ਅੱਜ ਦਿਖਾਲਦਾ। ਆਹ ਮਨਰਾਜ ਸਿੰਘ ਆ, ਸਾਡੇ ਵੱਡੇ ਭਾਈ ਸੁਖਦੀਪ ਸਿੰਘ ਢੰਡਾ ਹੋਣਾ ਦਾ ਬੇਟਾ ਆ। ਇਹਦੇ ਨਾਲ ਹੀ ਆ ਇਹਦਾ ਦੋਸਤ ਆ, ਇਹ ਦੋਏ ਜਣੇ ਮਨਰਾਜ, ਇਹ ਅਰਸ਼ ਆ ਮੁੰਡਾ। ਜਸਕੀਰਤ ਨੂੰ ਤੁਸੀਂ ਪਹਿਲਾਂ ਮਿਲ ਚੁੱਕੇ ਹੋ, ਇਹ ਕੁੱਕੜ ਪ੍ਰੇਮੀ ਜਿਹੜਾ ਸਾਡਾ ਜਸਕੀਰਤ ਆ, ਬਹੁਤ ਪਿਆਰਾ ਜਿਹਾ ਬੱਚਾ ਆ ਇਹ। ਤੇ ਆ ਆ ਜਿਹੜੀ ਘੋੜੀ ਆ ਇਹ ਲਿਆਂਦੀ ਸੀਗੀ, ਤੇ ਇਹ ਨਵੀਂ ਲਿਆਂਦੀ ਨਾ ਆਪਾਂ?
ਹਾਂਜੀ, ਇਹਨਾਂ ਨੂੰ ਹੋ ਚਲਾ ਜੀ ਮਹੀਨਾ ਹੋ ਚਲਾ ਆਪਾਂ ਨੂੰ ਲਿਆਂਦੀ ਨੂੰ ਆਪਣੇ ਕੋਲ।
ਹੂੰ ਕਿਹੜੀ ਨਸਲ ਆ ਇਹ?
ਹਾਂਜੀ, ਇਹ ਮਾਰਵਾੜੀ ਹੈ ਜੀ।
ਅੱਛਾ, ਇਹਦਾ ਜਿਹੜਾ ਰੰਗ ਆ ਤੁਸੀਂ ਦੇਖੋ ਹਨਾ, ਬੜਾ ਬੜਾ ਵਧੀਆ ਆ।
ਹਾਂਜੀ ਹਾਂਜੀ
ਆਮ ਆਮ ਆਪਾਂ ਇਦਾਂ ਦਾ ਰੰਗ ਆਪਾਂ ਦੇਖਦੇ ਨਹੀਂ।
ਹਾਂਜੀ, ਇਹ ਰਾਖ ਰੰਗੀ ਹੈ ਜੀ। ਇਹ ਆਪਣੀ ਘੋੜੀ, ਇਹਦੀ ਹਾਈਟ ਹੈਗੀ ਆ ਇਕਾਹਠ ਇੰਚ, ਸਿਕਸਟੀ ਵਨ ਫੱਟੀ ਵਾਲੀ।
ਤੇ ਇਹ ਬਾਲ ਭੋਰੀਆਂ ਦੀ ਵੀ ਸਾਫ਼ ਆ ਬਿਲਕੁਲ, ਹੱਡਾਂ ਪੈਰਾਂ ਦੀ।
ਇਹ ਆਪਣੀ ਕਿੰਨਵੀਂ ਘੋੜੀ ਆ?
ਇਹ ਆਪਣੇ ਕੋਲ ਹੈਗੀ ਤੀਜੀ ਘੋੜੀ ਆ ਜੀ, ਜਿਹੜੀ ਮੇਰੇ ਕੋਲ ਆਪਣੀ ਆ।
ਮਨਰਾਜ, ਇਹ ਘੋੜੀਆਂ ਦਾ ਸ਼ੌਕ ਕਦੋਂ ਤੋਂ ਪੈ ਗਿਆ?
ਇਹ ਬਸ ਪੜ੍ਹਾਈ ਇਹਨੂੰ ਹੋ ਗਿਆ, ਲੋਕਡਾਊਨ ਦੇ ਵਿੱਚ ਪਿਆ ਸੀ ਜੀ।
ਅੱਛਾ।
ਲੋਕਡਾਊਨ ਦੇ ਵਿੱਚ ਜਦੋਂ ਔਨਲਾਈਨ ਕਲਾਸਾਂ ਸੀ ਅਤੇ ਬਾਕੀ ਫਰੀ ਟਾਈਮ ਹੁੰਦਾ ਸੀ, ਉਦੋਂ ਕੁ ਪਿਆ ਸੀ ਸ਼ੌਂਕ। ਉਦੋਂ ਡੈਡੀ ਹੁਣਾਂ ਰੱਖੀਆਂ ਸੀ ਅਤੇ ਫਿਰ ਉਦੋਂ ਉਹ ਉਹਨਾਂ ਜਾਨਵਰਾਂ ਨਾਲ ਹੀ ਪਿਆਰ ਪੈਣਾ ਸ਼ੁਰੂ ਹੋ ਗਿਆ ਸੀ।
ਹਾਂ ਹਾਂ, ਠੀਕ ਆ। ਹੁਣ ਲੋਕਡਾਊਨ 'ਚ ਤੇਰਾ ਮਨ ਨਹੀਂ ਕਰਦਾ ਹੁੰਦਾ ਸੀਗਾ ਵੀ ਆਪਾਂ ਗੇਮਾਂ ਖੇਡੀਏ ਤੇ ਆਹ ਕਰੀਏ ਤੇ ਉਹ? ਅੱਜ ਤੇਰੀ ਉਮਰ ਦੇ ਬੱਚੇ ਜ਼ਿਆਦਾ ਇਹ ਇਹਨਾਂ ਕੰਮਾਂ 'ਚ ਰਹਿੰਦੇ ਆ।
ਹਾਂਜੀ, ਇਹ ਤਾਂ ਹੈ, ਪਰ ਨਾਲ ਦੇ ਵੀ ਹੋਣ ਕਰਕੇ ਕਰੋਨਾ ਦੇ ਵਿੱਚ ਤੋਂ ਖੂਹ 'ਤੇ ਘੋੜੀਆਂ ਹੁੰਦੀਆਂ ਸੀ, ਵੀ ਕੋਈ ਬਾਹਲੇ ਬੰਦੇ ਵੀ ਨਹੀਂ ਆਉਂਦੇ ਸੀਗੇ ਨਾਲ, ਅਤੇ ਫਿਰ ਆਪ ਹੀ ਇੱਦਾਂ ਸਾਫ਼ ਸਫਾਈ ਕਰਨੀ ਅਤੇ ਆਪ ਹੀ ਸਵਾਰੀ 'ਤੇ ਕਰਨਾ, ਫਿਰ ਸ਼ੌਂਕ ਜਿਹਾ ਪੈਣ ਲੱਗ ਪਿਆ ਸਵਾਰੀ ਦੇ ਨਾਲ।
ਅੱਛਾ। ਹੂੰ ਹੂੰ ਹੂੰ।
ਹਾਂਜੀ।
ਅੱਛਾ, ਮੈਂ ਇੱਕ ਗੱਲ ਦੱਸ ਦਵਾਂ ਵੀ ਮਨਰਾਜ ਦਾ ਵੀ ਪਹਿਲਾਂ weight ਕਾਫੀ ਹੁੰਦਾ ਸੀ, ਹਨਾ?
ਹਾਂਜੀ ਹਾਂਜੀ।
ਹਾਂ, ਮਨਰਾਜ ਦੀ ਸਿਹਤ ਕਾਫੀ ਜਿਹੜੀ ਹੈਵੀ ਸੀਗੀ, ਤੇ ਫਿਰ ਮਨਰਾਜ ਨੇ ਘੋੜੀ ਰੱਖੀ ਤੇ ਫਿਰ ਮਨਰਾਜ ਹੁਣੀ ਜਿਹੜੇ ਆ ਸਵੇਰੇ ਸ਼ਾਮ ਸੇਵਾ ਕਰਨ ਲੱਗ ਪਏ, ਤੇ ਹੁਣ ਤੁਸੀਂ ਮਨਰਾਜ ਸਾਡਾ ਦੇਖ ਲਓ, ਤੇ ਇਹ ਗਿਆਰ੍ਹਵੀਂ 'ਚ ਹੁਣ ਪੜ੍ਹਦਾ ਤੇ ਬਿਲਕੁਲ ਫਿੱਟ ਆ ਮੁੰਡਾ। ਇਸ ਲਈ ਮਨਰਾਜ, ਕਿੰਨੇ ਵਜੇ ਉੱਠਣਾ ਪੈਂਦਾ ਸਵੇਰ ਨੂੰ?
ਅਤੇ ਸਵੇਰ ਨੂੰ ਸਾਢੇ ਪੰਜ ਵਜੇ ਉੱਠਦਾ ਅਤੇ ਛੇ ਕੁ ਵਜੇ ਮੈਂ ਖੂਹ 'ਤੇ ਆ ਕੇ ਫਿਰ ਸਵੇਰ ਨੂੰ ਆ ਕੇ ਪਹਿਲਾਂ ਇਹਦਾ ਖਰਖਰਾ ਪਾਣੀ ਕਰਦਾ ਹੁੰਦਾ ਜੀ ਮੈਂ।
ਹੂੰ
ਪਹਿਲਾਂ ਖਰਖਰਾ ਮਾਰਨਾ, ਫਿਰ ਬੁਰਸ਼ ਮਾਰ ਕੇ ਅਤੇ ਫਿਰ ਸਾਫ਼ ਕਰਕੇ ਘੋੜੀ, ਫਿਰ ਇਹਨੂੰ ਮੈਂ ਜਾਣ ਲੱਗੇ ਦਾਣਾ ਪਾਣੀ ਕਰਕੇ ਅਪਰੋਕਸੀਮੇਟਲੀ ਚਾਲੀ ਪੰਤਾਲੀ ਕੁ ਮਿੰਟ ਲੱਗਦੇ ਜੀ ਇਹਨੂੰ ਸਵੇਰ ਨੂੰ।
ਹੂੰ ਹੂੰ
ਅਤੇ ਕਿਉਂਕਿ ਸਵੇਰ ਨੂੰ ਤਾਂ ਟਾਈਮ ਥੋੜ੍ਹਾ ਹੁੰਦਾ, ਸਕੂਲੇ ਜਾਣਾ ਹੁੰਦਾ ਆ, ਅਤੇ ਤਾਂ ਕਰਕੇ ਸਵੇਰ ਨੂੰ ਥੋੜ੍ਹਾ ਟਾਈਮ ਘੱਟ ਹੁੰਦਾ।
ਹੂੰ
ਸ਼ਾਮ ਨੂੰ ਆਪਣੇ ਕੋਲ ਟਾਈਮ ਖੁੱਲ੍ਹਾ ਹੁੰਦਾ ਅਤੇ ਨਾਲੇ ਰਾਈਡਿੰਗ ਕਰ ਲਈ ਦੀ ਆਪਾਂ ਸ਼ਾਮ ਨੂੰ, ਨਾਲੇ ਇੱਕ ਵਾਰੀ ਫਿਰ ਖਰਖਰਾ ਮਾਰ ਲਈ ਅਤੇ ਮਾਲਿਸ਼ ਕਰ ਲਈ ਦੀ।
ਰਾਈਡਿੰਗ ਕਰ ਲੈਣਾ?
ਹਾਂਜੀ ਹਾਂਜੀ, ਕਰ ਲੈਂਦਾ ਜੀ।
ਅੱਛਾ, ਤੂੰ ਇਹਨੂੰ ਇਕੱਲਾ ਸਾਂਭ ਲੈਣਾ ਕੁੜੀ ਨੂੰ?
ਹਾਂਜੀ, ਸਾਂਭ ਲੈਂਦਾ ਜੀ।
ਅੱਛਾ ਮਨਰਾਜ, ਮੰਨ ਲਾ ਤੇਰੇ ਵੱਲ ਦੇਖ ਕੇ, ਤੇਰੀ ਆ ਵੀਡੀਓ ਦੇਖ ਕੇ ਮੰਨ ਲਾ ਦੋ ਚਾਰ ਨਿਆਣੇ, ਪੰਜ ਸੱਤ ਨਿਆਣੇ ਪਿੱਛੇ ਪੈ ਜਾਣ ਘਰਦਿਆਂ ਦੇ, ਅਸੀਂ ਵੀ ਘੋੜੀ ਲੈਣੀ ਆ, ਅਸੀਂ ਵੀ ਘੋੜਾ ਲੈਣਾ ਆ।
ਹਾਂਜੀ। ਹਾਂਜੀ।
ਮੰਨ ਲਓ ਹੁਣ ਸਿੱਧਾ ਹੀ ਜਵਾਕ ਤਾਂ ਕਹਿਣਗੇ ਵੀ ਘੋੜਾ ਹੀ ਰੱਖਣਾ, ਤੇ ਤੇਰੇ ਹਿਸਾਬ ਨਾਲ ਆਪਾਂ ਨੂੰ ਸ਼ੁਰੂਆਤ ਕਿੱਥੋਂ ਕਰਨੀ ਚਾਹੀਦੀ ਹੈ, ਘੋੜੇ ਤੋਂ ਕਿ ਘੋੜੀ ਤੋਂ?
ਹਾਂਜੀ, ਪਰ ਘੋੜਾ ਰੱਖਣਾ ਘੋੜੀ ਤੋਂ ਕਰਨੀ ਕਰਨੀ ਹੈ ਜੀ, ਸਾਊ ਸੀਲ ਘੋੜੀ ਤੋਂ ਕਰਨੀ ਚਾਹੀਦੀ ਹੈ ਜੀ, ਨਾ ਵਛੇਰੀ ਤੋਂ।
ਅੱਛਾ। ਹੂੰ
ਅਤੇ ਘੋੜੀ ਰੱਖਿਆ ਬੰਦਾ ਅਤੇ ਘੋੜਾ ਤਾਂ ਫਿਰ ਬਾਅਦ ਦੀਆਂ ਗੱਲਾਂ, ਪਹਿਲਾਂ ਆਪਣਾ ਸ਼ੌਂਕ ਸ਼ੁਰੂ ਕਰੇ। ਅਤੇ ਜੇ ਆਪਾਂ ਵਛੇਰੀ ਲਈ ਉਹਨੇ ਕਿਉਂਕਿ ਰਾਈਡਿੰਗ ਤਾਂ ਕਰਾਉਣੀ ਨਹੀਂ, ਅਤੇ ਕਈਆਂ ਦਾ ਮੈਂ ਦੇਖਿਆ ਵੀ ਉਹਨਾਂ ਦਾ ਸ਼ੌਂਕ ਮਰ ਜਾਂਦਾ ਫਿਰ ਵੀ ਜੇ ਵਛੇਰੀ ਰੱਖਣ।
ਹੂੰ
ਜੇ ਘੋੜੀ ਰੱਖੋਗੇ ਫਿਰ ਉਹਨਾਂ ਰਾਈਡਿੰਗ ਨਾਲ ਸ਼ੌਂਕ ਵੱਧਦਾ ਆ।
ਇਹਦੇ ਲਈ ਹੀ ਨਾਲ ਦੀ ਨਾਲ ਇਹ ਹੈ ਕਿ ਭਾਈ ਘੋੜੀ ਜਿਹੜੀ ਆ ਨਾ, ਉਹ ਸਾਊ ਸੁਭਾਅ ਦੀ ਰੱਖਿਓ।
ਹਾਂਜੀ।
ਇਹ ਇਹ ਜਿਹੜੀ ਜਿੱਦਾਂ ਹੁਣ ਆਹ ਘੋੜੀ ਆ, ਇਹ ਮੇਰੇ ਖਿਆਲ ਨਾਲ ਇਹ ਇਹ ਪਹਿਲਾਂ ਸਪੱਟਾ ਭੱਜੀ ਆ ਨਾ?
ਹਾਂਜੀ, ਸਪੱਟਾ ਦੌੜਾਂ 'ਤੇ ਲੱਗੀ ਹੈ ਜੀ ਇਹ।
ਅੱਛਾ, ਤੇ ਹੁਣ ਤੈਨੂੰ ਇਹਨੂੰ ਹੈਂਡਲ ਕਰਨ ਚ ਦਿੱਕਤ?
ਹਾਂਜੀ। ਥੋੜ੍ਹੀ ਪਹਿਲੇ ਦੋ ਤਿੰਨ ਦਿਨ ਤਾਂ ਬਹੁਤ ਔਖੀ ਹੋਈ ਜੀ, ਕਿਉਂਕਿ ਪਹਿਲਾਂ ਨਾ ਇਹਨੇ ਲਗਾਮ ਨੂੰ ਮੰਨਿਆ ਅਤੇ ਸਪੱਟਾ ਹੀ ਦੌੜਦੀ ਹੁੰਦੀ ਸੀ, ਅਤੇ ਹੁਣ ਤਾਂ ਆਪਾਂ ਅਰੇਬੀਆ ਦੇ ਵਿੱਚ ਕਰ ਲਈ ਆ, ਮਤਲਬ ਆਪਾਂ ਸਪੱਟਾ ਨਹੀਂ ਨਠਾਈ ਦੀ ਜੀ ਹੁਣ ਬਿਲਕੁਲ ਵੀ ਜ਼ੀਰੋ, ਅਤੇ ਨਾ ਪੈਣੀ ਦੇਈ ਆ।
ਹੂੰ ਅੱਛਾ। ਹੂੰ ਹੂੰ
ਅੱਗੇ ਨਹੀਂ ਤਾਂ ਆਟੋਮੈਟਿਕਲੀ ਜਦੋਂ ਆਪਾਂ ਛੱਡਣੀ ਘੋੜੀ ਇਹਨੇ ਨਾਲ ਹੀ ਸਪੱਟੇ 'ਚ ਪੈ ਜਾਣਾ, ਅਰੇਬੀਆ ਨਹੀਂ ਸੀ ਤੁਰਦੀ, ਅਤੇ ਹੁਣ ਆਪਾਂ ਅਰੇਬੀਆ ਦੇ ਵਿੱਚ ਰੱਖੀ ਹੋਈ ਆ।
ਹੂੰ ਹੂੰ
ਹਾਂਜੀ।
ਕੱਲਾ ਤੈਨੂੰ ਮੈਨੇਜ ਕਰਨ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹ ਸਭ ਕੁਝ?
ਨਹੀਂ, ਬਾਹਲੀ ਨਹੀਂ ਆਉਂਦੀ ਜੀ, ਥੋੜ੍ਹੀ ਰਹਿੰਦੀ ਹੈ।
ਹਾਂ, ਹੈਲਪ ਕੌਣ ਕੌਣ ਕਰਦਾ
ਤੇ ਹੈਲਪ ਪਾਪਾ ਜੀ ਨਾਲ ਕਰਾ ਦਿੰਦੇ ਆ, ਯਾਰ ਦੋਸਤ ਨਾਲ ਨੇ, ਤੇ ਆਪਣੇ ਨਾਲ ਅਰਸ਼ ਹੋ ਗਿਆ, ਮੇਰੇ ਪਿੰਡ ਦਾ ਫਰੈਂਡ ਹੀ ਆ ਜੀ, ਉਹ ਚਲੋ ਬਾਹਲਾ ਹੀ ਆਉਂਦਾ ਆਪਣੇ ਨਾਲ ਸਵੇਰ ਨੂੰ, ਚਾਹੇ ਜੇ ਮੈਂ ਜਿੱਦਣ ਲੇਟ ਹੋਇਆ ਹੋਵਾਂ, ਮੇਰੇ ਤੋਂ ਨਾ ਜਾ ਹੋਵੇ, ਉਹ ਇਕੱਲਾ ਆ ਕੇ ਕਰ ਜਾਂਦਾ ਹੁੰਦਾ ਜੀ।
ਜੀ? ਇਹ ਉਹਨੂੰ ਵੀ ਮੰਨ ਜਾਂਦੀ ਉਹਦੇ ਕੋਲੋਂ ਵੀ?
ਹਾਂਜੀ ਹਾਂਜੀ, ਉਹ ਵੀ ਕਰ ਦਿੰਦਾ ਆ, ਅਤੇ ਫਿਰ ਘਰ ਦੇ ਮੈਂਬਰ ਵੀ ਇਹਨੂੰ ਹੱਥ ਹੁੱਥ ਲਾ ਦਿੰਦੇ, ਉਹਨਾਂ ਨੂੰ ਵੀ ਨਹੀਂ ਕੁਛ ਕਹਿੰਦੀ।
ਠੀਕ ਆ। ਤੇ ਸਿੱਧਾ ਘੋੜਾ ਜਿਹੜਾ ਆ ਉਹ ਕਿਉਂ ਨਹੀਂ ਰੱਖਣਾ ਚਾਹੀਦਾ, ਇਹ ਵੀ ਨਾਲ ਹੀ ਦੱਸ ਹੀ ਦੇ ਹੁਣ ਮੈਂ ਕਹਿੰਦਾ।
ਘੋੜਾ ਹੈ ਜੀ ਇੱਦਾਂ ਥੋੜ੍ਹਾ ਜਿਹਾ ਆਪਣਾ ਐਟੀਟਿਊਡ ਆਪਾਂ ਕਹਿ ਸਕਦੇ ਹਾਂ ਕਿ ਉਹ ਸ਼ੋਅ ਕਰਨ ਲੱਗ ਪੈਂਦਾ ਅਤੇ ਅਗਰੈਸਿਵਨੈਸ, ਅਤੇ ਉਹਦੇ ਨਾਲ ਜਿਹੜਾ ਬੱਚਾ ਕਈ ਡਰ ਜਾਂਦੇ ਨੇ, ਜਿਹੜਾ ਨਵੇਂ ਆਪਣੇ ਯੂਥ ਹੋਈ ਜਿਹੜਾ ਰੱਖਣਾ ਚਾਹੁੰਦੇ ਆ ਘੋੜੀ, ਅਤੇ ਉਹ ਥੋੜ੍ਹਾ ਜਿਹਾ ਇੱਦਾਂ ਮੇ ਬੀ ਡਰਾ ਦਿੰਦਾ ਘੋੜਾ ਐਗਰੈਸਿਵਨੈਸ ਕਰਕੇ, ਅਤੇ ਤਾਂ ਕਰਕੇ ਉਹਨਾਂ ਦਾ ਸ਼ੌਂਕ ਥੋੜ੍ਹਾ ਫਿਰ ਵੀ ਹੋ ਸਕਦਾ ਡਲ।
ਹੂੰ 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 ਨੌਜਵਾਨ ਕਿਸੇ ਮੁੰਡੇ ਕੁੜੀ ਨੂੰ ਸ਼ੌਕ ਹੋਵੇ, ਤੇਰੀ ਉਮਰ ਦੇ ਜਾਂ ਤੇਰੇ ਤੋਂ ਛੋਟੇ ਆ, ਕਿਉਂਕਿ ਤੂੰ ਵੀ ਤਾਂ ਛੇਵੀਂ ਸੱਤਵੀਂ ਸੀ ਜਦ ਦਾ ਇਹਨਾਂ ਕੰਮਾਂ 'ਚ ਪੈ ਗਿਆ, ਤੇ ਕੀ ਨਿਸ਼ਾਨੀਆਂ ਤੇਰੇ ਹਿਸਾਬ ਨਾਲ ਉਹਨਾਂ ਨੂੰ ਆ ਆਪਾਂ ਕੋਲ ਘੋੜੀ ਖੜੀ ਆ ਤੇ ਕੀ ਦੱਸੇਂਗਾ ਵੀ ਆਹ ਚੀਜ਼ਾਂ ਜ਼ਰੂਰ ਚੈੱਕ ਕਰ ਲਿਆ ਕਰੋ?
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਜੀ ਹੱਡਾਂ ਪੈਰਾਂ ਦੀ ਦੇਖ ਲੈਣੀ ਚਾਹੀਦੀ ਹੈ ਵੀ ਸਹੀ ਹੈ ਘੋੜੀ ਕਿ ਨਹੀਂ।
ਜਿਵੇਂ?
ਹੱਡਾਂ ਪੈਰ ਜਿੱਦਾਂ ਆਹ ਘੋੜੀ ਦੇ ਸਿੱਧੇ ਆ ਪਿਛਲੇ ਪੈਰ ਜਿਹੜੇ ਪੌੜੇ ਆ ਜੀ, ਨੀਵੇਂ ਨਹੀਂ ਆ ਹੱਡਿਆਂ 'ਤੇ।
ਹੂੰ ਹੂੰ
ਬਾਕੀ ਆਪਾਂ ਨੂੰ ਘੋੜਿਆਂ ਦੇ ਵੀ ਦੇਖਣੇ ਚਾਹੀਦੇ ਵੀ ਨੀਵੇਂ ਤਾਂ ਨਹੀਂ ਆ ਖੁਰ।
ਹੂੰ
ਅਤੇ ਹੋਰ ਆਪਾਂ ਇਹਨਾਂ ਦੀ ਉਮਰ ਚੈੱਕ ਕਰਨੀ ਚਾਹੀਦੀ ਵੀ ਘੋੜੀ ਜ਼ਿਆਦਾ ਉਮਰ ਦੀ ਤਾਂ ਨਹੀਂ ਆ, ਸਿਆਣੀ ਤਾਂ ਨਹੀਂ ਆ।
ਇਹ ਕਿੰਨੀ ਉਮਰ ਦੀ ਹੁਣ?
ਇਹ ਆਪਣੀ ਹੈਗੀ ਸਾਢੇ ਛੇ ਸਾਲਾਂ ਦੀ।
ਹੂੰ
ਹਾਂਜੀ, ਇਹ ਇਹਨਾਂ ਦੀ ਉਮਰ ਆਪਾਂ ਨੂੰ ਦੰਦਾਂ ਤੋਂ ਪਤਾ ਲੱਗਦੀ ਹੈ ਜੀ, ਅਤੇ ਦੰਦ ਚੈੱਕ ਕਰਨੇ ਚਾਹੀਦੀ ਆ, ਅਤੇ ਇੱਕ ਆ ਸਵਾਰੀ ਦੀ ਦੇਖ ਲੈਣੀ ਚਾਹੀਦੀ ਹੈ ਜੀ।
ਹੂੰ ਤੈਨੂੰ ਏਦਾਂ ਦਿੱਕਤ ਨਹੀਂ ਆਉਂਦੀ ਹੈਗੀ ਵੀ ਜਿੱਦਾਂ ਹੁਣ ਨਾਲ ਜਾਨਵਰ ਹੋਰ ਵੀ ਰੱਖੇ ਆ ਤੁਸੀਂ, ਕਬੂਤਰ ਜਾਂ ਕੁੱਕੜ ਜਾਂ ਇਹ ਸਾਰਾ ਕੁਝ, ਬੱਕਰੀਆਂ ਹਨਾ, ਸਾਰਾ ਕੁਝ ਰੱਖਿਆ, ਮੱਝਾਂ ਗਾਵਾਂ, ਪਰ ਦਿੱਕਤ ਨਹੀਂ ਆਉਂਦੀ?
ਹਾਂਜੀ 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 ਹਾਂਜੀ। ਨਹੀਂ ਜੀ,
ਪੜ੍ਹਾਈ ਤੇ ਕਦੇ ਅਸਰ ਨਹੀਂ ਪਿਆ?
ਨਹੀਂ,
ਕਿਉਂ ਨਹੀਂ ਪੈਂਦਾ?
ਕਿਉਂਕਿ ਆਪਾਂ ਜੇ ਉਹ ਵਾਲੀ ਚੀਜ਼ ਨੂੰ ਵੀ ਰੈਗੂਲਰ ਨਾਲ ਟਾਈਮ ਦੇਵਾਂਗੇ ਸਟੱਡੀਜ਼ ਨੂੰ, ਫਿਰ ਨਹੀਂ ਪਿੱਛੇ ਪਊਗਾ। ਜੇ ਆਪਾਂ ਉਹ ਕੰਮ ਸਾਰਾ ਕੁਝ ਛੱਡ ਕੇ ਇੱਕ ਪਾਸੇ ਜਾਵਾਂਗੇ ਫਿਰ ਪਊਗਾ। ਇਹ ਏਜ ਦੇ ਨੇ ਉਹ ਅੱਜ ਕੱਲ੍ਹ ਟੀ ਵੀ ਦੇਖ ਕੇ, ਗੇਮ ਦੇਖ ਕੇ ਅਤੇ ਉਹ ਆਪਣਾ ਟਾਈਮ ਸਾਰਾ ਖਰਾਬ ਕਰ ਰਹੇ ਆ। ਉਹੀ ਜਿਹੜਾ ਆਪਣਾ ਟਾਈਮ ਸਪੈਂਡ ਆਪਾਂ ਜਾਨਵਰਾਂ ਨੂੰ ਦੇ ਦਈਏ ਤਾਂ ਬਿਹਤਰ ਰਹੂਗਾ ਜੀ।
ਹੂੰ
ਅਤੇ ਇਸ ਲਈ ਆਪਣੇ ਕੋਈ ਸਟੱਡੀਜ਼ 'ਤੇ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਆਪਣਾ ਗੇਮਾਂ ਵਾਲਾ ਟਾਈਮ ਆ ਅਤੇ ਉਹ ਵੱਖਰਾ ਟਾਈਮ, ਉਹ ਆਪਾਂ ਜਾਨਵਰ 'ਤੇ ਸਪੈਂਡ ਕਰਦੇ ਹਾਂ ਆਪਣੇ 'ਤੇ।
ਜਾਨਵਰ ਰੱਖਣ ਦੇ ਕੀ ਕੀ ਫਾਇਦੇ ਹੋਏ?
ਜਾਨਵਰ ਰੱਖਣ ਨਾਲ ਜੀ ਇੱਕ ਤਾਂ ਆਪਣਾ ਜਿਹੜਾ ਪਿਆਰ ਆ ਜਾਨਵਰ ਨਾਲ ਵੱਧ ਜਾਂਦਾ ਆਪਣੇ ਦਾ, ਅਤੇ ਦੂਜਾ ਇਹ ਆ ਅਤੇ ਇੱਕ ਆਪਣੇ ਵਿੱਚ ਸਵੇਰ ਨੂੰ ਉੱਠਣ ਦੀ ਸ਼ੀਕਤਾ ਹੋ ਜਾਂਦੀ, ਕਿਉਂਕਿ ਅੱਗੇ ਨਹੀਂ ਤਾਂ ਜੇ ਜਾਨਵਰ ਦਾ ਪਿਆਰ ਤੋਂ ਪੈਣ ਤੋਂ ਨਾਲ ਮੈਂ ਲੇਟ ਬਹੁਤ ਉੱਠਦਾ ਸੀ, ਇਹ ਚਾਹੇ ਨੋਟਿਸ ਕਰ ਲਿਓ।
ਹੂੰ ਹੂੰ
ਅਤੇ ਜੇ ਆਪਾਂ ਲੇਟ ਉੱਠਾਂਗੇ ਫਿਰ ਉਹ ਸਾਰਾ ਦਿਨ ਵਧੀਆ ਨਹੀਂ ਲੰਘਦਾ, ਅਤੇ ਇਹਨਾਂ ਟਾਈਮ ਨਾਲ ਉੱਠ ਹੋ ਜਾਂਦਾ, ਮੈਨੇਜਮੈਂਟ ਹੋ ਜਾਂਦੀ ਆ, ਅਤੇ ਇੱਕ ਸ਼ੌਂਕ ਨਾਲ ਵੱਖਰਾ ਏ।
ਹਾਂ
ਐਨੀਮਲਸ ਨਾਲ ਹੁਣ ਜਿੱਦਾਂ ਆਪਣਾ ਅੰਕਲ ਪਿਆਰ ਪੈਣ ਲੱਗ ਪਿਆ। ਪਹਿਲਾਂ ਸੀਗਾ ਅਤੇ ਪਹਿਲਾਂ ਸਿਰਫ ਸਟੱਡੀ ਕਰਨੀ, ਸਕੂਲੋਂ ਆ ਕੇ ਮੋਬਾਇਲ ਚਲਾਉਣਾ, ਗੇਮਸ ਦੇਖਣੀਆਂ, ਗੇਮਸ ਖੇਡਣੀਆਂ, ਅਤੇ ਪਹਿਲਾਂ ਬਾਹਰ ਖੂਹ 'ਤੇ ਵੀ ਨਹੀਂ ਆਉਂਦਾ ਹੁੰਦਾ ਸੀਗਾ, ਅਤੇ ਹੁਣ ਇਹਨਾਂ ਜਾਨਵਰ ਨਾਲ ਪਿਆਰ ਪੈਣ ਦੇ ਨਾਲ ਇੱਦਾਂ ਹੋਇਆ ਜੀ।
ਹੂੰ ਹੂੰ ਹੁਣ ਇਹ ਇਹ ਘੋੜਾ ਜਾਂ ਘੋੜੀ ਜਿੰਨਾ ਵੀ ਹੁੰਦਾ ਜਾਨਵਰ ਆ, ਇਹ ਤੇਰੀ ਜ਼ਿੰਮੇਵਾਰੀ?
ਹਾਂਜੀ, ਅੱਧ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਮੇਰੀ ਹੁੰਦੀ, ਜਦੋਂ ਮੈਂ ਸਕੂਲ ਗਿਆ ਹੁੰਦਾ ਉਦੋਂ ਘਰ ਦੇ ਕਰਦੇ ਜੀ।
ਅੱਛਾ, ਠੀਕ ਆ, ਬਾਕੀ ਤੇਰੀ ਆ।
ਹਾਂਜੀ ਹਾਂਜੀ, ਬਾਕੀ ਮੇਰੀ।
ਆਪਣੀ ਏਜ ਦੇ ਜਿਹੜੇ ਕੋਈ ਮੁੰਡੇ ਕੁੜੀਆਂ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੇਗਾ?
ਹਾਂਜੀ, ਬਸ ਇਹੀ ਹੈ ਕਿ ਗੇਮਾਂ ਮੋਬਾਇਲਾਂ ਤੋਂ ਛੱਡ ਕੇ ਥੋੜ੍ਹੇ ਸ਼ੌਂਕ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਹੈ ਜੀ।
ਹੂੰ ਥੋੜ੍ਹਾ ਅੰਦਰੋਂ ਨਿਕਲੋ,
ਹਾਂਜੀ। ਹਾਂ, ਥੋੜ੍ਹਾ ਅੰਦਰੋਂ ਨਿਕਲੋ ਅਤੇ ਆਪਣਾ ਟਾਈਮ ਜਾਨਵਰਾਂ ਨਾਲ ਸਪੈਂਡ ਕਰਨਾ ਚਾਹੀਦਾ ਜੀ।
ਤੁਹਾਡੀ ਪਰਸਨੈਲਿਟੀ 'ਚ ਫਰਕ ਪੈ ਜਾਂਦਾ ਆ।
ਹਾਂਜੀ, ਅਤੇ ਆਪਣੀ ਮੈਂਟਲ ਹੈਲਥ ਵੀ ਵਧੀਆ ਰਹਿੰਦੀ ਹੈ ਜੀ।
ਮਨਰਾਜ ਸਾਡਾ ਇਹ ਭਤੀਜਾ, ਤੁਸੀਂ ਦੇਖੋ ਵੀ ਬੱਚੇ ਨੂੰ ਜਾਨਵਰਾਂ ਨਾਲ ਸ਼ੌਕ, ਇਹਦੇ ਕਾਫੀ ਮੋਟਾ ਹੁੰਦਾ ਸੀਗਾ, ਸੋ ਇਹਨੇ ਉਹ ਫੈਟ ਵੀ ਲੂਜ਼ ਕੀਤੀ, ਇਹਦੀ ਪਰਸਨੈਲਿਟੀ 'ਚ ਫਰਕ ਪਿਆ, ਇਹਨੂੰ ਜਾਨਵਰਾਂ ਦੇ ਨਾਲ ਪਿਆਰ ਪੈਣ ਨਾਲ ਮਤਲਬ ਇਹਦਾ ਸਾਰਾ ਟਾਈਮ ਪੀਰੀਅਡ, ਜਿੰਨਾ ਵੀ ਇਹਦਾ ਟਾਈਮ ਟੇਬਲ ਸਾਰਾ ਸਭ ਕੁਝ ਬਦਲ ਗਿਆ। ਔਰ ਇਹਨੂੰ ਮੁੰਡੇ ਨੇ ਆਪਣੇ ਆਪ ਨੂੰ ਕਾਫੀ ਕੁਛ ਇਹਦੇ 'ਚ ਅਸੀਂ ਚੇਂਜਸ ਦੇਖੀਆਂ, ਹਨਾ। ਤੇ ਇਸ ਕਰਕੇ ਅਸੀਂ ਕਹਾਂਗੇ ਕਿ ਜ਼ਰੂਰ ਆਪਣੇ ਬੱਚਿਆਂ ਨੂੰ ਜਿਹੜਾ ਆ ਉਹਨਾਂ ਦੇ ਸ਼ੌਕ ਨਾਲ ਜੋੜੋ। ਜੇ ਜਾਨਵਰ ਨਹੀਂ ਤੇ ਘੱਟ ਤੋਂ ਘੱਟ ਗਰਾਊਂਡ 'ਚ ਜ਼ਰੂਰ ਭੇਜੋ, ਤੇ ਜਿਹੜੇ ਲੋਕ ਰੱਖ ਸਕਦੇ ਨੇ ਉਹ ਜ਼ਰੂਰ ਮਾੜਾ ਮੋਟਾ ਕੋਈ ਜਾਨਵਰ ਰੱਖੋ। ਬਸ ਇੰਨਾ ਕੁ ਧਿਆਨ ਕਿ ਸਟਾਰਟਿੰਗ ਜਿਹੜੀ ਆ ਉਹ ਘੋੜੀ ਤੋਂ ਕਰਿਓ ਜਿਹੜੀ ਸਾਊ ਸੁਭਾਅ ਦੀ ਆ। ਜੇ ਰੱਖ ਕੇ ਵੀ ਦੇਣਾ ਜਾਨਵਰ ਕਿਸੇ ਨੇ ਆਪਣੇ ਬੱਚੇ ਨੂੰ, ਇਹ ਨਾ ਹੋਵੇ ਕਿ ਸਿੱਧਾ ਤੁਸੀਂ ਸਿੱਧਾ ਮਤਲਬ ਘੋੜਾ ਹੀ ਨਾ ਰੱਖਣ ਤੁਰ ਪਿਓ। ਘੋੜੇ ਅਗਰੈਸਿਵਨੈਸ ਅਗਰ ਦਿਖਾ ਗਿਆ ਤੁਹਾਡੇ ਬੱਚੇ ਨੂੰ, ਮਾੜਾ ਮੋਟਾ ਵੀ ਉਹਨਾਂ ਨੇ ਮਾਰ ਦਿੱਤਾ, ਤੇ ਫਿਰ ਤੁਸੀਂ ਉਹ ਉਸੇ ਵੇਲੇ ਵੇਚ ਦਿਓਗੇ। ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਧਿਆਨ ਰੱਖਿਓ। ਬਾਕੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਉਮੀਦ ਕਰਦੇ ਹਾਂ, ਤੇ P R Punjab ਤੇ ਜੁੜੇ ਰਹੋ। ਲਾਈਕ ਵਾਲਾ ਬਟਨ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਈਓ। ਔਰ ਹਾਂ, ਜਿਹੜੇ ਜਿੰਨੇ ਵੀ ਦੋਸਤ ਪਹਿਲੀ ਵਾਰੀ ਚੈਨਲ ਤੇ ਆਏ ਆ, ਉਹ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।